ਵਾਲ ਨੰਬਰ 173 ਕੀ ਪਸ਼ੂ ਪਾਲਣ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਦਸੂਹਾ ਦੇ ਵਿੱਚ ਬਲਾਕ ਦਸੂਹਾ ਅਤੇ ਬਲਾਕ ਤਲਵਾੜਾ ਵਿੱਚ ਕੁੱਲ ਕਿੰਨੇ ਵੈਟਰਨਰੀ ਹਸਪਤਾਲ ਹਨ ਅਤੇ ਕਿੰਨੀਆਂ ਡਿਸਪੈਂਸਰੀਆਂ ਹਨ ਤੇ ਕਿੰਨਿਆਂ ਦੀ ਹਾਲਾਤ ਖਰਾਬ ਹੈ ਕਿੰਨਿਆਂ ਦੀ ਠੀਕ ਹੈ ਅਤੇ ਜਿਹੜੀਆਂ ਡਿਸਪੈਂਸਰੀਆਂ ਔਰ ਹਸਪਤਾਲ ਖਰਾਬ ਨੇ ਉਹਨਾਂ ਨੂੰ ਠੀਕ ਕਰਾਉਣ ਦੀ ਕੋਈ ਸਰਕਾਰ ਦੇ ਵਿਚਾਰ ਦੀ ਤਰਵੀਜ਼ ਹੈ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਮਾਨਯੋਗ ਪਸ਼ੂ ਪਾਲਨ ਮੰਤਰੀ ਧੰਨਵਾਦ ਸਪੀਕਰ ਸਾਹਿਬ ਮਾਨਯੋਗ ਮੈਂਬਰ ਸਾਹਿਬ ਨੇ ਆਪਣੇ ਹਲਕੇ ਦੇ ਹਸਪਤਾਲਾਂ ਦੀ ਗੱਲ ਕੀਤੀ ਹੈ ਹਲਕਾ ਦਸੂਹਾ ਦੇ ਦੋ ਬਲਾਕ ਹੈ ਦਸੂਹਾ ਤੇ ਤਲਵਾੜਾ ਇਹਦੇ ਵਿੱਚ ਜਿਹੜਾ ਬਲਾਕ ਦਸੂਹਾ ਹੈ ਉਹਦੇ ਵਿੱਚ ਹਸਪਤਾਲ 7 ਨੇ ਡਿਸਪੈਂਸਰੀਆਂ 9 ਹੈ ਔਰ ਬਲਾਗ ਤਲਵਾੜਾ ਵਿੱਚ 6 ਹਸਪਤਾਲਾਂ ਤੇ ਡਿਸਪੈਂਸਰੀਆਂ 4 ਐ ਜਿਨ੍ਹਾਂ ਦੀ ਕੁਝ ਦੀ ਹਾਲਤ ਜਿਨ੍ਹਾਂ ਚੋਂ ਮਾੜੀ ਐ ਤੇ ਕੁਝ ਦੀ ਮਰਮਤ ਹੋਣ ਵਾਲੀ ਐ ਠੀਕ ਸੰਸਥਾਵਾਂ ਜਿਹੜੀਆਂ ਉਹ 4 ਐ ਜਿਹੜੀਆਂ ਹਸਪਤਾਲ 4 ਠੀਕ ਨੇ ਬਲਾਗ ਦਸੂਹ ਹੈ ਦੀਆਂ ਤੇ 5 ਜਿਹੜੀਆਂ ਡਿਸਪੈਂਸਰੀਆਂ ਇਸੇ ਤਰ੍ਹਾਂ ਹੀ ਬਲਾਗ ਤਲਵਾੜਾ ਦੇ 3 ਹਸਪਤਾਲ ਤੇ 2 ਡਿਸਪੈਂਸਰੀਆਂ ਠੀਕ ਐ ਛੇ ਦੀ ਜਿਹੜੀ ਮੁਰੰਮਤ ਹੋਣ ਵਾਲੀ ਐ ਤੇ ਉਹ ਉਹਦੇ ਵਿੱਚ ਲੱਗੇ ਹੋਏ ਆ ਪ੍ਰਕਿਰਿਆ ਚੱਲਦੀ ਐ ਜੀ ਛੇਤੀ ਕਰਵਾ ਦੇ ਜੀ ਮੈਂਬਰ ਸਾਹਿਬ ਸਲਾਹਕਰ ਮੀਤ ਸਿੰਘ ਜਿਹੜੇ ਮੇਰੇ ਹਲਕੇ ਦਸੂਹਾ ਦੇ ਵਿੱਚ ਮੰਤਰੀ ਸਾਹਿਬ ਦੋ ਪਿੰਡ ਨੇ ਝਿੰਗੜਕਲਾਂ ਔਰ ਬੋਦਲ ਇੱਥੇ ਆਪਣੀਆਂ ਡਿਸਪੈਂਸਰੀਆਂ ਕੰਮ ਕਰ ਰਹੀਆਂ ਨੇ ਪਰ ਬਿਲਡਿੰਗ ਨਹੀਂ ਹੈਗੀ ਉਹਨਾਂ ਦੇ ਕੋਲ ਔਰ ਕਿਸੇ ਪੰਚਾਇਤ ਘਰ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਦੇ ਵਿੱਚੋਂ ਡਿਸਪੈਂਸਰੀਆਂ ਬਣਾ ਕੇ ਕੰਮ ਚਲਾਇਆ ਜਾ ਰਿਹਾ ਇਸੇ ਤਰ੍ਹਾਂ ਹੀ ਤਲਵਾੜਾ ਦੇ ਵਿੱਚ ਅਮਰੋਪਿੰਡਿਆ ਬਹੁਤ ਪੁਰਾਣਾ ਉੱਥੇ ਹਸਪੀਟਲ ਆ ਔਰ ਉਹਦੀ ਹਾਲਾਤ ਇੰਨੀ ਮਾੜੀ ਆ ਡਿੱਗਣ ਵਾਲੇ ਹਾਲਾਤ ਹੋਏ ਪਏ ਨੇ ਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਕਿ ਕਦੋਂ ਤੱਕ ਜਿਹੜੇ ਇਹਨਾਂ ਨੂੰ ਆਪਾਂ ਅਮਲ ਦੇ ਵਿੱਚ ਲੈ ਕੇ ਕਦੋਂ ਤੱਕ ਠੀਕ ਕਰਾ ਸਕਦੇ ਹਾਂ ਜਿਹੜਾ ਟਾਈਮ ਬਾਉਂਡ ਕਰ ਦਿਓ ਥੋੜਾ ਜਿਹਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਇਹਦਾ ਜਿਹੜੇ ਕੁਛ ਦੇ ਤਾ ਐਸਟੀਮੇਟ ਬਣੇ ਹੋਏ ਆ ਜੀ ਕਹ ਰਹੇ ਜਿਹੜਾ ਇਹਨਾਂ ਦੇ ਹਲਕੇ ਵਿੱਚ ਹੀ ਪਿੰਡ ਆਉਂਦਾ ਜੇ 23 ਲੱਖ 6000 ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਪਿੰਡ ਬਾਜਾ ਚੱਕ ਉਹਦੇ ਵਾਸਤੇ 3 ਲੱਖ 7000 ਬੋਦਰ ਪਿੰਡ ਹੈ ਉਹਦੇ ਵਿੱਚ 25 25.5 ਲੱਖ ਰੁਪਏ ਆ ਤਕਰੀਬਨ ਇਸੇ ਤਰ੍ਹਾਂ ਹੀ ਮਾਗਟ ਹੈ ਉਹਦੇ ਵਾਸਤੇ 23 ਲੱਖ ਰੁਪਏ ਦਾ 22 ਲੱਖ 79 ਹਜ਼ਾਰ ਹੈ। ਔਰ ਇੱਕ ਅਮਰੋ ਹੈ ਜਿਹੜੇ ਉਹਦੇ ਤੇ 23 ਲੱਖ ਤੇ 59 ਹਜ਼ਾਰ ਦਾ ਐਸਟੀਮੇਟ ਬਣਿਆ ਹੋਇਆ। ਔਰ ਜਲਦੀ ਇਹਨਾਂ ਨੂੰ ਜਿਹੜਾ ਐਸਟੀਮੇਟ ਹੈ ਬਣਾ ਕੇ ਦਿੱਤੇ ਆ ਤੇ ਜਲਦੀ ਬਣਵਾ ਦਿਆਂਗੇ। ਸਰਦਾਰ ਕਰਮਬੀਰ ਸਿੰਘ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਬਹੁਤ ਬਹੁਤ ਥੈਂਕ ਯੂ। ਇੰਨੇ ਦਿਆਲ ਹੋਏ ਹੋਏ ਆ ਮੰਤਰੀ ਜੀ ਮੈਂ ਤਾਂ ਕਹਿੰਦਾ ਮੈਲ ਦੇ ਪਿੰਡ ਵਾਸਤੇ ਵੀ ਕਹਿ ਦਿੰਦਾ ਹਾਂ ਜੀ ਬੇਨਤੀ ਕਰ ਲੈਂਦਾ।